ਹੁਣ ਵੇਖੋ, ਮਨ ਹੈ, ਇਹ ਪ੍ਰਭਾਵ ਕਬੂਲ ਕਰਦਾ ਹੈ। ਜਿਸ ਤਰ੍ਹਾਂ ਦਾ ਅਸੀਂ ਮਾਹੌਲ ਪੇਸ਼ ਕਰਾਂਗੇ, ਉਸ ਤਰ੍ਹਾਂ ਦਾ ਇਹ ਮਨ ਹੋ ਜਾਣਾ ਹੈ। ਜਿਸ ਤਰ੍ਹਾਂ ਦੇ ਇਸ ਨੂੰ ਮਾਹੌਲ ਦੇ ਵਿੱਚ ਲੈ ਜਾਓਗੇ, ਇਹ ਉਸੇ ਤਰੀਕੇ ਦੇ ਨਾਲ ਹੋਣ ਲੱਗ ਪਏਗਾ। ਇਹਨੂੰ ਜੇ ਲੈ ਜਾਓ ਨਾ ਖੁਸ਼ੀ ਦੇ ਮਾਹੌਲ ਵਿੱਚ, ਇਹਨੇ ਖੁਸ਼ ਹੋਈ ਜਾਣਾ ਕਿ ਅੱਜ ਮਾਹੌਲ ਖੁਸ਼ੀ ਵਾਲਾ ਬਣਿਆ ਹੈ, ਇਹਨੇ ਖੁਸ਼ ਹੋਈ ਜਾਣਾ। ਜੇ ਇਹਨੂੰ ਲੈ ਜਾਓ ਕਿਤੇ ਗਮੀ ਵੱਲ, ਉੱਥੇ ਵੇਖ ਕੇ ਇਹਨੇ ਮਾਹੌਲ ਉਹ ਕਬੂਲ ਕਰ ਲੈਣਾ ਹੈ। ਉਹੀ ਮਾਹੌਲ ਕਬੂਲ ਕਰਕੇ ਇਹਨੇ ਉਸੇ ਤਰੀਕੇ ਦੇ ਨਾਲ ਰੋਈ ਜਾਣਾ ਹੈ, ਸੈਡ ਹੋਈ ਜਾਣਾ ਹੈ। ਮਾਹੌਲ ਇਹ ਮਨ ਕਬੂਲ ਕਰਦਾ ਏ। ਹੁਣ ਤੂੰ ਇਹ ਵੇਖ ਇਸ ਨੂੰ ਕਿਹੜਾ ਮਾਹੌਲ ਦੇਣਾ ਏ। ਹੁਣ ਮਾਇਆ ਤੇ ਹਰ ਇੱਕ ਬੰਨੇ ਹੈ, ਪਸਾਰਾ ਉਹਦਾ ਹਰ ਇੱਕ ਬੰਨੇ ਹੈ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਹਰ ਇੱਕ ਉਹ ਮਟੀਰੀਅਲ, ਹਰ ਇੱਕ ਉਹ ਚੀਜ਼, ਹਰ ਇੱਕ ਉਹ ਵਸਤੂ ਜਿਹਦੇ ਨਾਲ ਤੂੰ ਜੁੜ ਗਿਆ ਏ, ਉਸ ਅਕਾਲ ਪੁਰਖ ਨੂੰ ਭੁੱਲ ਗਿਆ ਏ, ਸਮਝ ਲੈ ਤੂੰ ਆਪਣੇ ਮਨ ਨੂੰ ਮਾਹੌਲ ਉਹ ਪਰਮਾਤਮਾ ਦਾ ਨਹੀਂ, ਉਸ ਮਾਇਆ ਦਾ ਦਿੱਤਾ ਏ।